ਹਾਂਜੀ, ਕੀ ਨਾਂ ਤੁਹਾਡਾ?
ਲਭਾਇਆ ਜੀ।
ਕਿਹੜਾ ਪਿੰਡ ਤੁਹਾਡਾ?
ਝੁੱਗੀਆਂ ਗੁਲਾਮ ਜੀ।
ਕੀ ਗੱਲ ਕੀ ਹੋਈ ਜਿਹੜੀਆਂ ਸੱਟਾਂ ਲੱਗੀਆਂ ਤੁਹਾਡੇ?
ਮੌਕੇ ਤੇ ਸੈਕਟਰੀ ਸਾਹਿਬ ਨੂੰ ਸੱਦਿਆ ਸੀ ਜੀ, ਪੰਚਾਇਤ ਘਰ ਵਿੱਚ ਮਿੱਟੀ ਪਾ ਰਹੇ ਸੀ।
ਤੇ ਕੀ ਮਾਮਲਾ ਕੀ ਹੈਗਾ ਪੂਰਾ?
ਇਹ ਪੰਚਾਇਤ ਘਰ ਆ ਜੀ, ਸਰਕਾਰ ਬਣਾਇਆ ਇਹਨਾਂ ਨੇ, ਪਿਛਲੇ ਸਰਪੰਚ ਨੇ।
ਕਿੱਥੇ?
ਆਪਣੇ ਪਿੰਡ ਝੁੱਗੀਆਂ ਗੁਲਾਮ ਅੱਡੇ ਦੇ ਉੱਤੇ, ਸਾਈਡ ਤੇ।
ਅੱਛਾ ਜੀ।
ਤੇ ਮੈਂ ਸੈਕਟਰੀ ਸਾਹਿਬ ਨੂੰ ਮੌਕਾ ਦਿਖਾਇਆ, ਇਹਨਾਂ ਨੂੰ ਮੈਂ ਰੋਕਿਆ, ਪਹਿਲਾਂ ਮਿੱਟੀ ਰੱਖ ਜੋ, ਨਾ ਪਾਓ। ਫਿਰ ਮੈਂ ਸੈਕਟਰੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਮੌਕਾ ਵੇਖ ਲਓ ਆਣ ਕੇ, ਕੱਲ੍ਹ ਨੂੰ ਸਾਡੇ ਤੇ ਆਉਣੀ ਗੱਲਬਾਤ।
ਕਿਸ ਚੀਜ਼ ਦੀ ਗੱਲਬਾਤ?
ਇਹ ਪੰਚਾਇਤ ਤੇ ਕਬਜ਼ਾ ਕਰਨ ਦਾ ਪੰਚਾਇਤ ਘਰ ਤੇ।
ਪੰਚਾਇਤ ਘਰ ਤੇ ਕਬਜ਼ੇ ਨੂੰ ਲੈ ਕੇ?
ਹਾਂਜੀ।
ਅੱਛਾ ਜੀ। ਕੌਣ ਕਰ ਰਿਹਾ ਸੀ ਕਬਜ਼ਾ?
ਇਹ ਬੰਦੇ ਜਿਹੜੀ ਪਹਿਲੀ ਪਾਰਟੀ, ਸਾਬਕਾ ਸਰਪੰਚ ਨਾਲ ਬੰਦੇ ਸਾਰੇ।
ਅੱਛਾ ਜੀ।
ਇਹਨਾਂ ਨੇ ਨਿਸ਼ਾਨ ਸਾਹਿਬ ਲਾਇਆ ਸੀ ਉੱਥੇ। ਸੈਕਟਰੀ ਸਾਹਿਬ ਦੇ ਸਾਹਮਣੇ ਇਹਨਾਂ ਨੇ ਸਾਈਕਲ ਤੋਂ ਮੈਂ ਫੜ ਕੇ ਲਾਹ ਲਿਆ ਮੋਟਰਸਾਈਕਲ ਤੋਂ। ਫਿਰ ਮੇਰਾ ਨਾਲ ਕੁੱਟਮਾਰ ਕੀਤੀ।
ਕਾਰਨ, ਕੁੱਟਮਾਰ ਕਰਨ ਦਾ ਕਾਰਨ?
ਇਹਨਾਂ ਸੈਕਟਰੀ ਸਾਹਿਬ, ਤੂੰ ਸਾਡੀਆਂ ਫੋਟੋਆਂ ਖਿੱਚਦਾ ਵਾ।
ਨਹੀਂ, ਕਿੱਦਾਂ ਕਿੱਦਾਂ?
ਕਹਿੰਦਾ ਜੀ ਸਾਡੀਆਂ ਫਿਲਮਾਂ ਬਣਾਉਂਦੇ ਤੁਸੀਂ।
ਅੱਛਾ।
ਸੈਕਟਰੀ ਸਾਹਿਬ ਨਾਲ ਵੀ ਪਹਿਲੋਂ ਆਣ ਕੇ ਬਹਿਸ ਸੀ।
ਕਾਰਨ, ਇਹ ਮਤਲਬ ਫਿਲਮਾਂ ਬਣਾਉਣ ਦਾ ਕਾਰਨ ਕੀ ਸੀਗਾ?
ਇਹ ਪੰਚਾਇਤ ਘਰ ਵਿੱਚ ਮਿੱਟੀ ਪਾ ਰਹੇ ਸੀ।
ਨਜਾਇਜ਼ ਤੌਰ ਤੇ?
ਨਜਾਇਜ਼ ਤੌਰ ਤੇ। ਸੈਕਟਰੀ ਸਾਹਿਬ ਨੇ ਰੋਕਿਆ ਆਣ ਕੇ, ਉਹਨਾਂ ਵੀ ਬਹਿਸ ਹੋਈ। ਤੇ ਮੈਂ ਵੀ ਕਹਿ ਬੈਠਾ ਵੀ ਚਲੋ ਅਸੀਂ ਆਪੇ ਪਾ ਲਾਂਗੇ ਜੇ ਪੰਚਾਇਤ ਘਰ ਵਾ। ਇਹਨਾਂ ਨੇ ਮੁੜ ਕੇ ਗਲਬੰਦਾ ਕੀਤਾ ਤੇ ਮਗਰੋਂ ਮੈਨੂੰ ਮੋਟਰਸਾਈਕਲ ਤੇ ਲਾਹ ਲਿਆ। ਇਹ 12 ਹੈਗੇ ਸੀ ਘੱਟੋ ਘੱਟ।
ਤੁਸੀਂ ਮੌਕਾ ਦਿਖਾਣ ਲੈਣ ਗਏ ਕਿਸੇ?
ਮੈਨੂੰ ਸੈਕਟਰੀ ਸਾਹਿਬ ਨੇ ਘਰੋਂ ਸੱਦਿਆ ਫੋਨ ਕਰਕੇ, ਆਓ ਮੌਕਾ ਦਿਖਾ ਦਿਓ ਸਾਨੂੰ। ਮੈਂ ਚਲ ਗਿਆ ਮੌਕੇ ਤੇ। ਮੇਰੇ ਘਰ ਦੀ ਤੇ ਮੈਂ, ਇਹਨਾਂ ਨੇ ਬਹੁਤ ਕੁੱਟਮਾਰ ਕੀਤੀ ਸਾਨੂੰ।
ਮੌਕੇ ਤੇ ਕੀ ਹੋਇਆ ਤੁਹਾਡੇ ਨਾਲ?
ਮੇਰੇ ਤੇ ਆ ਦਾਤਰ ਮਾਰਿਆ ਇਹਨਾਂ ਨੇ, ਪਹਿਲਾਂ ਮੈਨੂੰ ਉੱਦਾਂ ਕੁੱਟਿਆ, ਫਿਰ ਮੁੰਡੇ ਨੇ ਦਾਤਰ ਮਾਰਿਆ।
ਤੁਹਾਡੇ ਕਿੱਥੇ ਕਿੱਥੇ ਵੱਜੀਆਂ?
ਮੇਰੇ ਆ ਪਹਿਲੇ ਬਾਂਹ ਤੇ ਮਾਰਿਆ, ਅੱਜ ਤਾਂ ਮੇਰੀ ਬਾਂਹ ਸਾਈਡ ਦੀਆਂ ਸਾਰੀਆਂ ਸੁਜਾ ਦਿੱਤੀਆਂ।
ਕਿੰਨੇ ਜਾਣੇ ਸੀਗੇ?
ਉਹ ਅੱਠ ਜਣੇ ਸੀ, ਬਾਕੀ ਅਣਪਛਾਤੇ ਬਹੁਤ ਬੰਦੇ ਸੀ।
ਠੀਕ ਹੈ ਜੀ। ਤੇ ਨਿਸ਼ਾਨ ਸਾਹਿਬ ਦਾ ਕੀ ਮੈਟਰ ਕੀ ਆਂਦਾ ਪਿਆ, ਜਿਹੜਾ ਨਿਸ਼ਾਨ ਸਾਹਿਬ ਦੇ ਵਿੱਚ ਵੀ ਮੈਟਰ ਆਂਦਾ ਪਿਆ?
ਦੇਖੋ ਜੀ, ਮੈਂ ਤਾਂ ਆਪ ਖੁਦ ਗੁਰੂ ਵਾਲਾ, ਮੈਂ ਸ਼ਬਦਧਾਰੀ ਬੰਦਾ ਆਪ, ਤੇ ਮੈਂ ਉਹ ਪਰਮਾਤਮਾ ਦੀ ਕਿਉਂ ਬੇਅਦਬੀ ਕਰੂੰਗਾ? ਜਦ ਮੈਂ ਆਪ ਗੁਰ ਸ਼ਬਦ ਲਿਆ ਹੋਇਆ, ਮੈਂ ਉਹ ਉਸ ਚੀਜ਼ ਨੂੰ ਕਿਉਂ ਉਲੰਘਣਾ ਕਰੂੰਗਾ? ਜਦੋਂ ਉਹਦਾ ਮੇਰੇ ਲਾਗੇ ਗਿਆ ਹੀ ਨਹੀਂ ਉਸ ਚੀਜ਼ ਦੇ ਨਾਲ। ਜਦੋਂ ਇਹਨਾਂ ਨੇ ਮੈਨੂੰ ਕੁੱਟ ਲਿਆ, ਮੇਰੇ ਕੋਲ ਵੀਡੀਓ ਬਣੀ ਪਈ ਆ। ਜਦੋਂ ਮੈਂ ਕੁੱਟ ਕੇ ਮੈਨੂੰ ਗੱਡੀ 'ਚ ਲੈ ਕੇ ਮੁੰਡੇ ਆਉਂਦੇ, ਮੈਂ ਉਸ ਟਾਈਮ ਵੀਡੀਓ ਬਣਾਈ ਆ। ਨਿਸ਼ਾਨ ਸਾਹਿਬ ਉਸ ਟਾਈਮ ਖੜਾ ਆ ਤੇ ਦੂਜੇ ਦਿਨ ਨਿਸ਼ਾਨ ਸਾਹਿਬ ਲਾਹ ਕੇ ਕਹਿੰਦੇ ਆ ਜੀ, ਇਹ ਬੇਅਦਬੀ ਕਰ ਗਿਆ ਸਰਪੰਚ।
ਨਿਸ਼ਾਨ ਸਾਹਿਬ ਕਦੋਂ ਦਾ ਲੱਗਾ ਹੋਇਆ ਉੱਥੇ?
ਨਿਸ਼ਾਨ ਸਾਹਿਬ ਇਹਨਾਂ ਨੇ ਲਾਇਆ ਸੀ, 2-3 ਸਾਲ ਹੋ ਗਏ ਜੀ।
ਅੱਛਾ ਜੀ।
ਜਦੋਂ ਨਾ ਪੰਚਾਇਤ ਘਰ ਬਣਿਆ, ਇਹਨਾਂ ਨੇ ਲਾਹਤਾ ਸੀ। ਉਹਦਾ ਪਾਸ ਨਹੀਂ ਹੁੰਦਾ ਪੰਚਾਇਤ ਘਰ। ਇਹਨੇ ਲਾਹ ਕੇ ਸਰਪੰਚ ਨੇ ਆਪਣੇ ਘਰ ਛੱਡਿਆ। ਤੇ ਜਦੋਂ ਇਹ ਵੋਟਾਂ ਤੇ ਦੂਸਰੀ ਵਾਰੀ ਹਾਰ ਗਿਆ, ਇਹਨੇ ਦੂਜੇ ਦਿਨ ਲਾਹਤਾ।
ਓਕੇ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
8 ਲੱਖ ਰੁਪਈਆ, 8-9 ਲੱਖ ਰੁਪਈਆ ਲੱਗਾ ਹੋਇਆ ਜੀ ਗ੍ਰਾਂਟ ਦਾ।
ਕਿਸ ਚੀਜ਼ ਤੇ?
ਪੰਚਾਇਤ ਘਰ ਤੇ।
ਅੱਛਾ ਜੀ।
ਇਹ ਆਪੇ ਦੱਸ ਦੇਵੇ ਕਿੱਥੇ ਲਾਇਆ ਸੀ।
ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਇਨਸਾਫ ਮੰਗਦਾ ਜੀ, ਇਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ, ਇਹ ਬੇਅਦਬੀ ਕਰਦੇ ਆ, ਮੈਨੂੰ ਸਬੂਤ ਦੇਣ, ਸਬੂਤ ਦੇਣ, ਮੈਂ ਜੋ ਕਹਿਣਗੇ ਮੈਂ ਕਰਨ ਨੂੰ ਤਿਆਰ ਹਾਂ, ਲੇਕਿਨ ਉਸੇ ਟਾਈਮ ਦਾ।
ਤੁਹਾਡੇ ਕੋਲ ਸਬੂਤ ਹੈਗੇ ਕੋਈ?
ਮੇਰੇ ਕੋਲ ਸਬੂਤ ਆ ਜੀ, ਮੇਰੇ ਤੋਂ ਵੀਡੀਓ ਬਣੀ ਵੀ ਉਸ ਟਾਈਮ ਦੀ, ਜਦੋਂ ਮੈਨੂੰ ਇਹਨਾਂ ਨੇ ਕੁੱਟਮਾਰ ਕੀਤੀ ਆ। 5:19 ਤੇ ਮੈਂ ਨਿਕਲਿਆ ਆਪਣੀ ਗੱਡੀ 'ਚ ਬਹਿ ਕੇ, ਮੈਂ ਵੀਡੀਓ ਬਣਾਉਂਦਾ ਆਇਆ ਤੇ ਜੇ ਇਹ ਬੰਦੇ ਪਿੱਛੇ ਕਰਕੇ ਖੜੇ ਆ ਨਿਸ਼ਾਨ ਸਾਹਿਬ ਨੂੰ, ਤੇ ਜੇ ਬੇਅਦਬੀ ਕੀਤੀ ਤੇ ਉਹ ਨਿਸ਼ਾਨ ਸਾਹਿਬ ਕਿਉਂ ਖੜਾ ਉਸ ਟਾਈਮ ਤੇ? ਕੁੱਟਮਾਰ ਦੇ ਨਾਲ ਕਰ ਲਈ ਮੈਨੂੰ। ਮੈਂ ਬਾਅਦ ਚ ਤੇ ਨਹੀਂ ਮੈਂ ਹਸਪਤਾਲ ਤੋਂ ਜਾ ਸਕਦਾ ਉੱਠ ਕੇ। ਤੇ ਦੂਜੇ ਦਿਨ ਜਾ ਕੇ ਬੇਅਦਬੀ ਦੀਆਂ ਵੀਡੀਓ ਪਾਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਬੇਅਦਬੀ ਕਿਹਨਾਂ ਨੇ ਕੀਤੀ ਹੈਗੀ?
ਇਹਨਾਂ ਨੇ ਆਪ ਹੀ ਕੀਤੀ ਆ ਜੀ।
ਠੀਕ ਹੈ, ਕਿਹਨਾਂ ਨੇ?
ਇਹ ਆਪ ਪ੍ਰੂਫ ਦੇਣਗੇ।
ਕਿਹਨਾਂ ਨੇ?
ਇਹ ਜਿਹੜੇ ਸਰਪੰਚ ਸਾਹਿਬ ਨੇ, ਜਿਹੜੇ ਮੈਨੂੰ ਕੁੱਟਮਾਰ ਕੀਤੀ ਜਿਹੜੇ ਬੰਦਿਆਂ ਨੇ।
ਠੀਕ ਹੈ।
ਇਹ ਆਪ ਦੇਣਗੇ ਬੇਅਦਬੀ ਦੀ ਸਬੂਤ।
ਹੁਣ ਮੰਗ ਕੀ ਕਰਦੇ ਹੋ?
ਮੈਂ ਇਨਸਾਫ ਮੰਗਦਾ ਜੀ, ਜਿਹੜਾ ਮੇਰਾ ਝੂਠਾ ਨਾਂ ਲਾਉਣ ਦੇ ਦੁਨੀਆ ਦੇ ਮੀਡੀਆ 'ਚ ਫੈਲਾਉਂਦਾ ਆ, ਸੱਚ ਲਿਆਓ ਸਾਹਮਣੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ। ਅਗਰ ਜੇ ਮੈਂ ਝੂਠਾ ਵਾ ਤਾਂ ਮੇਰੇ ਸਾਹਮਣੇ ਲਿਆਓ ਤੁਸੀਂ, ਮੇਰੀ ਝੂਠ ਖਰੀ। ਤੁਸੀਂ ਸਾਰੇ ਇੱਕ ਬੰਦੇ ਕੋਲ ਵੀਡੀਓ ਬਣਦੀ ਆ, ਫੋਨ ਕੱਲੇ ਕੱਲੇ ਕੋਲ ਆ। ਤੁਸੀਂ ਸਵੇਰ ਨੂੰ ਨਿਸ਼ਾਨ ਸਾਹਿਬ ਦੀ ਫੋਟੋ ਬਣਾਉਂਦੇ ਆ ਤੇ ਉਸ ਟਾਈਮ ਕਿਉਂ ਨਹੀਂ ਬਣਾਈ ਤੁਸੀਂ? ਜਦੋਂ ਮੈਂ ਬੇਅਦਬੀ ਕੀਤੀ, ਮੇਰੀ ਗੱਡੀ ਨਾ ਲੰਘਣ ਦਿੱਤੇ। ਤੇ ਮੈਂ ਜਦੋਂ ਗੱਡੀ ਵਿੱਚ ਮੇਰੇ ਨਿਸ਼ਾਨ ਸਾਹਿਬ, ਮੈਂ ਫਿਲਮ ਬਣਾਉਣਾ ਵਾ ਤੇ ਮੇਰੀ ਖੜੀ ਆ ਗੱਡੀ ਵਿੱਚੋਂ ਨਿਸ਼ਾਨ ਸਾਹਿਬ ਖੜਾ ਵਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਅਜੇ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਝੁੱਗੇ ਕਲਾਂ।
ਹਾਂ, ਸੱਟਾਂ ਲੱਗੀਆਂ, ਕੀ ਕਾਰਨ ਕੀ ਹੈਗਾ?
ਇਹ ਘੱਟੋ ਘੱਟ ਸਾਡੇ 15-16 ਸਾਲ ਹੋ ਗਏ ਨਿਸ਼ਾਨ ਸਾਹਿਬ ਗੱਡੇ ਨੂੰ।
ਕਿੱਥੇ ਜੀ?
ਤੇ ਪਿੰਡ ਝੁੱਗੀਆਂ ਗੁਲਾਮ ਚੌਂਕ 'ਚ।
ਕਿੱਥੇ ਕਰਕੇ?
ਚੌਂਕ 'ਚ ਹੀ ਅੱਡੇ ਤੇ।
ਅੱਛਾ ਜੀ।
ਹਾਂਜੀ, ਤੇ ਅਸੀਂ ਉੱਥੇ ਦਿਨ ਦਿਹਾੜਾ ਆਉਣ ਵਾਲਾ ਮਿੱਟੀ ਪਾਉਂਦੇ ਸੀਗੇ। ਤੇ ਸਰਪੰਚ ਸਾਹਿਬ ਆਏ ਆ, ਇਹਨਾਂ ਨੇ ਸਾਡੀਆਂ ਬੁੜੀਆਂ ਦੇ ਨਾਲ ਛੋਟੇ ਛੋਟੇ ਬੱਚੇ ਦੁੱਕ ਦੁੱਕੇ ਮਾਰੇ।
ਅੱਛਾ ਜੀ।
ਤੇ ਦੁੱਕੇ ਦੁੱਕੇ ਮਾਰ ਕੇ ਘਰ ਚਲੇ ਗਏ ਆ। ਤੇ 10-15 ਮਿੰਟ ਬਾਅਦ ਫੇਰ ਆਏ ਆ ਸਾਰੇ ਇਕੱਠੇ ਹੋ ਗਏ ਹਥਿਆਰਾਂ ਨਾਲ। ਇਹਨਾਂ ਦੀ ਵਾਈਫ ਵੀ ਅਮਨਜੀਤ ਕੌਰ।
ਅੱਛਾ ਜੀ।
ਉਹਨਾਂ ਨੇ ਕਿਹਾ ਕਿ ਤੁਸੀਂ ਨਾ ਮੰਨਣ ਦਾ ਨਤੀਜਾ ਤੁਹਾਨੂੰ ਇਹ ਆ। ਇਹਨਾਂ ਨੇ ਨਿਸ਼ਾਨ ਸਾਹਿਬ ਦੇ ਲੱਤਾਂ ਲੁੱਤਾਂ ਮਾਰੀਆਂ, ਟੇਢਾ ਕਰਤਾ। ਅੱਛਾ। ਤੇ ਸਾਡੇ ਹੱਥੀਂ ਪੈ ਗਏ।
ਅੱਛਾ ਜੀ।
ਤੇ ਇਹਨਾਂ ਸਾਡੇ ਸੱਟਾਂ ਪੇਟਾਂ ਲਾਈਆਂ, ਅਸੀਂ ਦਾਖਲ ਹੋ ਗਏ।
ਅੱਛਾ ਜੀ।
ਤੇ 2-3 ਘੰਟੇ ਬਾਅਦ ਇਹ ਵੀ ਆਣ ਕੇ ਸਾਡੇ ਮਗਰ ਦਾਖਲ ਹੋ ਗਏ।
ਕਿੱਥੇ ਕਿੱਥੇ ਸੱਟਾਂ ਪੇਟਾਂ ਲੱਗੀਆਂ ਤੁਹਾਡੇ?
ਮੇਰੇ ਹੱਥ 'ਤੇ ਲੱਗੀ ਜੀ, ਇੱਕ ਲੱਤ 'ਤੇ।
ਕੀ ਮਾਰਿਆ?
ਦਾਤ ਮਾਰਿਆ ਜੀ।
ਅੱਛਾ।
ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਹੋਵੇ ਜੋ ਵੀ ਸਾਡੇ ਕੀਤਾ ਇਹਨਾਂ ਨੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਸਾਗਰਪ੍ਰੀਤ ਹੈ ਜੀ।
ਅੱਛਾ ਜੀ, ਕੀ ਮਾਮਲਾ ਕੀ ਹੈਗਾ ਤੁਹਾਡੇ ਸੱਟਾਂ ਸੁੱਟਾਂ ਲੱਗੀਆਂ ਜਿਹੜੀਆਂ?
ਅਸੀਂ ਜੀ ਉੱਥੇ ਮਿੱਟੀ ਪਾਉਂਦੇ ਪਏ ਸੀਗੇ ਮੰਦਰ ਪਿੰਡ ਚੌਂਕ 'ਚ, ਝੁੱਗੀਆਂ ਕਲਾਂ ਪਿੰਡ 'ਚ।
ਅੱਛਾ, ਮੰਦਰ ਸੀ ਉੱਥੇ ਬਣਿਆ ਹੋਇਆ?
ਹਾਂਜੀ।
ਕਿੰਨੇ ਚਿਰ ਤੋਂ ਮੰਦਰ ਬਣਿਆ ਹੋਇਆ?
ਮੰਦਰ ਨੂੰ ਜੀ 15-16 ਸਾਲ ਹੋ ਚੱਲੇ ਆ, ਜਦੋਂ ਮਤਲਬ ਝੰਡਾ ਗੱਡਿਆ ਸੀਗਾ। ਅੱਛਾ। ਉਦੋਂ ਇਹ ਸਰਪੰਚ ਨਹੀਂ ਬਣੇ ਸੀਗੇ ਜਿਹੜੇ ਹੁਣ ਮੌਜੂਦਾ ਵਾ ਸਰਪੰਚ। ਅੱਛਾ, ਅੱਛਾ। ਉਦੋਂ ਇਹਨਾਂ ਨੇ ਵੀ ਨਾਲ ਹੋ ਕੇ ਕਰਾਇਆ ਸੀਗਾ।
ਅੱਛਾ ਜੀ।
ਤੇ ਹੁਣ ਅਸੀਂ ਉੱਥੇ ਮਿੱਟੀ ਪਾਉਂਦੇ ਪਏ ਸੀ, ਇਹ ਥੋੜਾ ਨਾ ਜ਼ਿਮੀਂਦਾਰਾਂ ਦੇ ਮਗਰ ਲੱਗ ਕੇ ਕਹਿੰਦੇ ਪਏ ਆ ਵੀ ਇਹ ਪੰਚਾਇਤ ਘਰ ਵਾ।
ਅੱਛਾ ਜੀ।
ਵੀ ਉਦੋਂ ਇਹਨਾਂ ਨੇ ਵੀ ਨਾਲ ਹੀ ਕਰਾਇਆ ਸੀਗਾ ਝੰਡੇ ਦੀ ਸਥਾਪਨਾ, ਤੇ ਹੁਣ ਇਹ ਕਹਿੰਦੇ ਪਏ ਆ ਵੀ ਇੱਥੇ ਮਿੱਟੀ ਨਹੀਂ ਪਾਉਣੀ ਗੀ। ਇਸ ਕਰਕੇ ਘਰੋਂ ਗਏ ਆ, ਇਹਨਾਂ ਨੇ ਮੁੰਡੇ ਮੁੰਡੇ ਲਿਆਂਦੇ ਹਥਿਆਰਾਂ ਨਾਲ ਤੇ ਸਾਡੇ ਸੱਟਾਂ ਲਾਈਆਂ ਇਹਨਾਂ ਨੇ ਹੁੰਦਿਆਂ ਨੇ।
ਅੱਛਾ।
ਹਾਂਜੀ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਹੈ ਜੀ, ਸਾਡੇ ਸੱਟਾਂ ਫੇਟਾਂ ਲੱਗੀਆਂ, ਨਾਲ ਉੱਥੇ ਝੰਡੇ ਨਾਲ ਬੇਅਦਬੀ ਕੀਤੀ ਇਹਨਾਂ ਦੀ।
ਠੀਕ।
ਹਾਂਜੀ।
ਮੰਗ ਕੀ ਕਰਦੇ ਹੈਗੇ?
ਮੰਗ ਇਨਸਾਫ ਚਾਹੀਦਾ ਜੀ ਬਸ।
ਨਾ ਤੁਹਾਡਾ?
ਡਾਕਟਰ ਸਿਧਾਰਥ ਬਿੰਦਰਾ।
ਡਾਕਟਰ ਸਾਹਿਬ, ਇੱਕ ਦੋ ਦਿਨ ਪਹਿਲਾਂ ਤੁਹਾਡੇ ਕੋਲ ਇੱਥੇ ਝੁੱਗੀਆਂ ਗ੍ਰਾਮ ਲੜਾਈ ਹੋਈ ਸੀਗੀ, ਉਹਦੇ ਵਿੱਚ ਕਿਹੜੇ ਕਿਹੜੇ ਪੇਸ਼ੈਂਟ ਤੇ ਕਿਤੇ ਕਿੱਦਾਂ ਆਏ?
ਆਪਣੇ ਕੋਲ 15 ਤਰੀਕ ਦੀ ਰਾਤ 7, 7:15 ਵਜੇ ਲੜਾਈ ਹੋਈ ਹੈ ਤੇ ਉਹਦੇ ਵਿੱਚ ਚਾਰ ਮਰੀਜ਼ ਆਏ ਸੀ ਆਪਣੇ ਕੋਲ, ਜਿਨ੍ਹਾਂ ਦਾ ਨਾਮ ਲੁਬਾਇਆ, ਸਾਗਰਪ੍ਰੀਤ, ਜੈਸਮੀਨ ਤੇ ਅਜੇ ਕੁਮਾਰ, ਇਹ ਚਾਰ ਜਣੇ ਆਏ ਸੀ।
ਕੀ ਕੀ ਸੱਟਾਂ ਲੱਗੀਆਂ ਇਹਨਾਂ ਦੇ?
ਇਹਨਾਂ ਦੇ ਇੰਜਰੀ ਸੀਗੀਆਂ। ਆਪਾਂ ਇਹਨਾਂ ਦੀ ਐਮਐਲਆਰ ਸਭ ਦੀਆਂ ਚਾਰਾਂ ਦੀ ਕੱਟ ਕੇ ਕੰਸਰਨ ਥਾਣੇ ਨੂੰ ਭੇਜ ਦਿੱਤੀ ਹੈ ਤੇ ਇਹਨਾਂ ਦਾ ਟ੍ਰੀਟਮੈਂਟ ਕੁਝ ਚਾਲੂ ਕਰ ਦਿੱਤਾ ਗਿਆ ਸੀ।
ਹੈਲੋ।
ਹਾਂਜੀ ਸਰ।
ਹਾਂਜੀ ਸਰ, ਮਨਜੀਤ ਸਿੰਘ ਜੀ ਗੱਲ ਕਰਦੇ, ਸੈਕਟਰੀ ਸਾਹਿਬ ਝੁੱਗੀਆਂ ਗੁਲਾਮ ਤੋਂ?
ਹਾਂਜੀ, ਮਨਜੀਤ ਸੈਕਟਰੀ ਬੋਲ ਰਿਹਾ ਜੀ।
ਸਰ, ਬਰਿੰਦਰ ਚਾਨਾ ਗੱਲ ਕਰ ਰਿਹਾ ਜੀ Kapurthala News ਤੋਂ ਜੀ।
ਹਾਂਜੀ।
ਸਰ, ਇੱਕ ਲੜਾਈ ਹੋਈ ਸੀਗੀ ਥੋੜੇ ਦਿਨ ਪਹਿਲਾਂ ਪਿੰਡ ਝੁੱਗੀਆਂ ਗੁਲਾਮ ਦੇ ਵਿੱਚ, ਇੱਕ ਜਗ੍ਹਾ ਪੰਚਾਇਤੀ ਜਗ੍ਹਾ ਨੂੰ ਲੈ ਕੇ। ਕੀ ਮੈਟਰ ਕੀ ਹੈਗਾ ਸਾਰਾ ਉਹ?
ਹਾਂਜੀ। ਜੋ ਪੰਚਾਇਤ ਘਰ ਬਣਾ ਜੀ, ਪਿਛਲੀ ਪੰਚਾਇਤ ਨੇ ਬਣਾਇਆ ਸੀ 22-23 ਦੇ ਵਿੱਚ।
ਠੀਕ ਹੈ ਸਰ।
ਤੇ ਉਹ ਹਾਂ, ਇਹ ਪੰਚਾਇਤ ਨੇ ਮੈਨੂੰ ਫੋਨ ਕੀਤਾ ਮੌਜੂਦਾ ਸਰਪੰਚ ਨੇ ਵੀ ਆਹ ਗੱਲ ਉੱਥੇ ਲੋਕ, ਪਿੰਡ ਦੇ ਲੋਕ ਕੁਛ ਮਿੱਟੀ ਪਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ ਜੀ।
ਤੇ ਮੈਂ ਮੌਕੇ ਤੇ ਗਿਆ 15 ਤਰੀਕ ਸ਼ਾਮ ਨੂੰ 5 ਵਜੇ ਟਾਈਮ ਬਣਿਆ ਮੇਰੇ ਕੋਲ, ਮੌਕਾ ਦੇਖਿਆ ਤਾਂ ਲੋਕ ਮਿੱਟੀ ਪਾ ਰਹੇ ਸੀ।
ਠੀਕ ਹੈ ਜੀ।
ਇੰਨੇ ਨੂੰ ਮੈਂ ਖੜਾ ਸੀ ਜਾਂ ਬਾਅਦ ਚ 2-4 ਮਿੰਟ ਬਾਅਦ ਸਰਪੰਚ ਹੀ ਆ ਗਿਆ ਮੌਕੇ ਤੇ, ਉਹਦੀ ਪਤਨੀ ਸਰਪੰਚ ਅਮਨਜੀਤ।
ਠੀਕ ਹੈ ਜੀ।
ਤੇ ਉਹ ਦੋਨੇ ਪਤੀ ਪਤਨੀ ਆ ਗਏ ਤੇ ਉਹ ਕੋਈ ਗੱਲਬਾਤ ਕੀਤੀ ਅਸੀਂ ਤੇ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਤੁਸੀਂ ਪੰਚਾਇਤ ਦਾ ਮੈਟਰ, ਤੁਸੀਂ ਨਾ ਕੰਮ ਇਹ ਕਰੋ।
ਠੀਕ ਹੈ ਜੀ।
ਤੇ ਇਸੇ ਗੱਲ ਤੇ ਚੱਲਦਾ ਉਹ ਜੇ ਮੌਜੂਦਾ ਮਿੱਟੀ ਪਾ ਰਹੇ ਸੀ, ਜੇ ਪਿੰਡ ਦੇ ਵਾਸੀ ਗਏ ਸੀ ਤਾਂ ਉਹ ਸਰਪੰਚ ਦੇ ਹੱਥੋਂ ਪਾਈ ਹੋਏ, ਕੁੱਟਮਾਰ ਕਾਫੀ ਕੀਤੀ ਹੁੰਦੀ
ਇਹ ਸਰਪੰਚ ਦੇ ਕਿ ਉਹਨਾਂ ਦੇ ਹਸਬੰਡ ਦੇ ਜੀ?
ਹਾਂਜੀ।
ਮੈਂ ਉਹਨਾਂ ਦੇ ਹਸਬੰਡ ਦੇ ਹੱਥੋਂ ਪਾਈ ਹੋਏ ਕਿ ਸਰਪੰਚ ਦੇ ਹੱਥੋਂ ਪਾਈ ਹੋਏ?
ਨਹੀਂ, ਸਰਪੰਚ ਦੇ ਹਸਬੰਡ ਦੇ ਜੀ।
ਠੀਕ ਹੈ ਜੀ।
ਲਵਾਇਆ ਜੀ ਦੇ, ਹਾਂਜੀ।
ਠੀਕ ਹੈ ਜੀ।
ਕਿਉਂਕਿ ਹਾਂ, ਉਹ ਸਰਪੰਚ ਨਹੀਂ ਮੌਕੇ ਦੀ, ਉਹ ਉਹਦੀ ਮਿਸਿਜ਼ ਹੈ ਤੇ ਉਹ ਕੰਮ ਕਾਰ ਜ਼ਿਆਦਾ ਉਹ ਹੀ ਕਰਦੇ ਨੇ ਬਾਹਰ ਅੰਦਰ। ਦੋਨੇ ਸੀ ਪਰ ਸਰਪੰਚ ਦੇ ਉਹਦੇ ਪਤਨੀ, ਉਹਦੇ ਘਰ ਵਾਲੇ ਦੇ ਹੱਥੋਂ ਪਾਈ ਜ਼ਿਆਦਾ ਹੋਏ ਜੀ। ਹੱਥੋਂ ਪਾਈ ਕੀ, ਕੁੱਟਮਾਰ ਕਾਫੀ ਕੀਤੀ ਜੀ। ਇਸ ਤੋਂ ਬਾਅਦ ਫਿਰ ਉਹ ਮਤਲਬ ਮੌਜੂਦਾ ਪੰਚਾਇਤ ਹੈ, ਮੌਜੂਦਾ ਸਰਪੰਚ ਨੇ ਜੀ, ਉਹਨਾਂ ਦੀ ਕੁੱਟਮਾਰ ਹੋਈ ਹੈ ਜੀ।
ਠੀਕ ਹੈ ਜੀ। ਤੇ ਕੁੱਟਮਾਰ ਦਾ ਸਰ ਕਾਰਨ ਕੀ ਹੈਗਾ ਮੇਨ? ਕੋਈ ਉੱਥੇ ਕੋਈ ਝੰਡਾ ਵਗੈਰਾ ਵੀ ਕੋਈ ਕਹਿੰਦੇ ਲੱਗਾ ਹੋਇਆ ਸੀਗਾ ਪਹਿਲਾਂ ਤੋਂ, ਉਹ ਕੀ ਮੈਟਰ ਹੈਗਾ ਸਰ?
ਜੋ ਝੰਡਾ ਉਹ, ਹਾਂ, ਪਿੰਡਾਂ 'ਚ ਪੰਚਾਇਤੀ ਜਗ੍ਹਾ ਜਦੋਂ ਬਣਦੀ ਹੈ, ਲੋਕ ਝੰਡਾ ਲਾ ਕੇ ਕਬਜ਼ਾ ਕਰਦੇ ਆ ਵੀ ਅਸੀਂ ਇਹ ਬਾਲਮੀਕ ਮੰਦਿਰ ਬਣਾ ਲਈਏ ਜਾਂ ਹੋਰ ਕਿੱਥੇ ਕੰਮ ਕਰ ਲਈਏ।
ਠੀਕ ਹੈ ਜੀ।
ਜਦੋਂ ਝੰਡਾ ਲੱਗ ਜਾਂਦਾ ਜੀ, ਫਿਰ ਤੇ ਪੰਚਾਇਤ ਵੀ ਬੈਠਣ ਤੋਂ ਗੁਰੇਜ਼ ਕਰਦੀ ਵੀ ਇਹ ਧਾਰਮਿਕ ਜਗ੍ਹਾ ਬਣ ਗਈ, ਪੰਚਾਇਤ ਨੂੰ ਉਹ ਫਿਰ ਬੰਦਾ ਬੈਠਣ ਨਹੀਂ ਦਿੰਦੇ ਜੀ। ਇਹ ਪੰਚਾਇਤ ਘਰ ਜੀ, ਪੰਚਾਇਤ ਦਾ ਪੈਸਾ, ਸਰਕਾਰ ਦਾ ਪੈਸਾ ਲੱਗਾ ਜੀ, ਨਾ ਕਿ ਪਿੰਡਾਂ ਨੇ ਲਾਇਆ ਉੱਥੇ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਉਹ ਕਬਜ਼ਾ ਨਹੀਂ ਕਰ ਸਕਦੇ ਜੀ, ਨਾ ਉੱਥੇ ਬੈਠ ਸਕਦੇ, ਨਾ ਕੋਈ ਧਾਰਮਿਕ ਗਤੀਵਿਧੀ ਕਰ ਸਕਦੇ ਜੀ।
ਠੀਕ ਹੈ ਜੀ।
ਠੀਕ ਹੈ, ਉਹ ਪੰਚਾਇਤ ਦੀ ਜਗ੍ਹਾ, ਪੰਚਾਇਤ ਉਹ ਸਿਰਫ ਗ੍ਰਾਮ ਪੰਚਾਇਤ ਰਖਵਾਲੀ ਕਰਦੀ, ਗ੍ਰਾਮ ਪੰਚਾਇਤ ਅੰਡਰ ਹੁੰਦੀ, ਜੋ ਮੌਕੇ ਦੀ ਪੰਚਾਇਤ ਚਾਹੇ ਉਹ ਵਰਤ ਸਕਦੀ ਉਹਨੂੰ ਜੀ।
ਠੀਕ ਹੈ ਜੀ।
ਸਾਂਝੀ ਜਗ੍ਹਾ ਹੁੰਦੀ ਹੈ।
ਤੇ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਵਗੈਰਾ ਜਾਂ ਨੋਟਿਸ ਦੇ ਵਿੱਚ ਲਿਆਂਦਾ ਗਿਆ ਕਿਸੇ ਅਫਸਰ ਦੇ ਵਿੱਚ?
ਨਹੀਂ, ਪਹਿਲਾਂ ਨਹੀਂ, ਪਹਿਲਾਂ ਤਾਂ ਮਤਲਬ ਇੱਕ ਦਿਨ ਪਹਿਲਾਂ ਦੱਸਿਆ ਉਹਨਾਂ ਨੇ ਮੈਨੂੰ ਜੀ ਵੀ ਇਹ ਮਿੱਟੀ ਪਾ ਰਹੇ ਨੇ। ਪਹਿਲਾਂ ਤਾਂ ਮਿੱਟੀ ਪਾਈ ਨਹੀਂ ਕਿਸੇ ਨੇ, ਖਾਲੀ ਪਈ ਸੀ ਜਗ੍ਹਾ ਉਹ।
ਠੀਕ ਹੈ ਜੀ।
ਕਿ ਅਜੇ ਪੂਰੀ ਕੰਪਲੀਟ ਨਹੀਂ ਹੋਈ, ਕੰਮ ਉੱਥੇ ਕਰਨ ਵਾਲਾ ਰਹਿੰਦਾ ਸੀ, ਪੰਚਾਇਤ ਵੱਲੋਂ ਕਰਾ ਜਾਣਾ ਸੀ।
ਠੀਕ ਹੈ।
ਹਾਂਜੀ।
ਤੇ ਉਹ ਲੜਾਈ ਜਿਹੜੀ ਹੋਈ ਸਰ, ਤੁਹਾਡੇ ਸਾਹਮਣੇ ਹੋਈ ਸੀਗੀ?
ਮੇਰੇ ਸਾਹਮਣੇ, ਮੈਂ ਮੌਕੇ ਤੇ ਸੀ, ਕੋਲੇ ਖੜਾ ਸੀ ਸਰਪੰਚ ਸਾਹਿਬ ਦੇ, ਮੌਕੇ ਤੇ ਖੜਾ ਸੀ ਜੀ।
ਠੀਕ ਹੈ ਜੀ। ਤੇ ਕੋਈ ਝੰਡੇ ਵਗੈਰਾ ਦੀ ਕੋਈ ਬੇਅਦਬੀ ਵੀ ਹੋਈ ਉੱਥੇ?
ਨਹੀਂ, ਕੁਛ ਨਹੀਂ ਹੋਇਆ ਜੀ, ਝੰਡਾ ਖੜਾ ਸੀ ਉਹ ਮੌਕੇ ਤੇ। ਝੰਡਾ ਤਾਂ ਕਾਫੀ ਉਹ ਪਿਛਲੇ ਇੱਕ ਸਾਲ ਤੋਂ ਖੜਾ ਉੱਥੇ ਜੀ। ਮੈਂ ਤਾਂ ਕਈ ਵਾਰ ਗਿਆ, ਝੰਡਾ ਉੱਥੇ ਹੀ ਹੁੰਦਾ ਸੀ। ਮੇਰੇ ਜਦ ਮੌਕੇ ਤੇ ਹੈਗਾ ਸੀ, ਜਦੋਂ ਆਇਆ ਉੱਥੋਂ, ਉਦੋਂ ਵੀ ਝੰਡਾ ਉੱਥੇ ਖੜਾ ਸੀ।
ਅੱਛਾ ਜੀ।
ਹਾਂ, ਝੰਡੇ ਨੂੰ ਤਾਂ ਕਿਸੇ ਨੇ ਨਹੀਂ ਉੱਥੇ ਲਾਇਆ ਜੀ। ਬਾਅਦ ਚ ਪਤਾ ਨਹੀਂ ਇਹਨਾਂ ਦਾ ਕੋਈ ਮੈਟਰ ਬਣਾਉਣ ਵਾਸਤੇ ਕੀਤੀ ਇਸ਼ੂ ਬਣਾ ਲਿਆ ਹੋਵੇ, ਬਾਕੀ
ਸਰ, ਇਸ ਸੰਬੰਧੀ ਤੁਸੀਂ ਆਪਣੇ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਈ ਹੈ?
ਹਾਂਜੀ, ਮੈਂ ਬੀਡੀਓ ਸਾਹਿਬ ਦੇ ਧਿਆਨ ਚ ਲਿਆਂਦਾ ਜੀ। ਅਸੀਂ ਪੰਚਾਇਤ ਨੇ ਮਤਾ ਪਾ ਕੇ ਤੇ ਬੀਡੀਓ ਸਾਹਿਬ ਨੂੰ ਦਿੱਤਾ ਸੀ। ਬੀਡੀਓ ਸਾਹਿਬ ਨੇ ਮਤਾ ਪਾ ਕੇ ਐਸਐਚਓ ਨੂੰ ਅਗਲੀ ਕਾਰਵਾਈ ਲਈ ਭੇਜਤਾ ਸੀ। ਐਸਐਚਓ ਕੋਤਵਾਲੀ ਲੱਗਦਾ ਇਹਨੂੰ।
ਠੀਕ ਹੈ ਜੀ।
ਹਾਂਜੀ, ਉਹ ਭੇਜੀ ਹੈ ਲਿਖ ਕੇ ਜੀ ਬੀਡੀਓ ਵੱਲੋਂ।
ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ, thank you. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਰਿੰਦਰ ਚਾਨਾ ਗੱਲ ਕਰ ਰਿਹਾ ਜੀ Kapurthala News ਤੋਂ ਜੀ।
ਜੀ।
ਐਸਐਚਓ ਹਰਜਿੰਦਰ ਸਿੰਘ ਜੀ ਗੱਲ ਕਰ ਰਹੇ ਕੋਤਵਾਲੀ ਤੋਂ?
ਹਾਂਜੀ, ਹਰਿੰਦਰ ਬੋਲ ਰਿਹਾ ਜੀ।
ਸਰ, ਝੁੱਗੀਆਂ ਗੁਲਾਮ ਇੱਕ ਪਿੱਛੇ ਜਿਹੇ ਲੜਾਈ ਝਗੜਾ ਹੋਇਆ ਸੀਗਾ, ਕੀ ਮੈਟਰ ਕੀ ਹੈਗਾ ਸਾਰਾ ਉਹ?
ਉਹ ਇੱਕ ਪੰਚਾਇਤ ਘਰ ਦੇ ਵਿੱਚ ਸੀਗਾ, ਮਿੱਟੀ ਪਾ ਰਹੇ ਕੁਝ ਬੰਦੇ ਤੇ ਉੱਥੇ ਮੌਕੇ ਦੇ ਉੱਤੇ ਗਏ ਸੀ ਪੰਚਾਇਤ ਸੈਕਟਰੀ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਪਿੰਡ ਦੇ ਮੌਜੂਦਾ।
ਠੀਕ ਹੈ ਜੀ।
ਹਾਂ, ਉੱਥੇ ਜਿਹੜੇ ਉਹਨਾਂ ਦੇ ਵਿੱਚ ਪੰਚਾਇਤ ਸੈਕਟਰੀ ਸਾਹਿਬ ਨੇ ਵੀ ਰੋਕਿਆ, ਸਰਪੰਚ ਸਾਹਿਬ ਨੇ ਰੋਕਿਆ ਕਿ ਬਈ ਤੁਸੀਂ ਨਾ ਕਰੋ ਕੰਮ, ਇਹ ਪੰਚਾਇਤੀ ਜਗ੍ਹਾ ਆ। ਤੇ ਉਹਨਾਂ ਦੀ ਕੋਈ ਆਪਸੀ ਜਿਹੜੀ ਇਹਦੇ ਦਰਮਿਆਨ ਬਹਿਸ ਹੋ ਗਈ ਤੇ ਲੜਾਈ ਝਗੜਾ ਹੋਇਆ ਉਹਨਾਂ ਦਾ। ਦੋਵਾਂ ਪਾਰਟੀਆਂ ਦੀਆਂ ਐਮਐਲਆਰ ਆਈਆਂ ਆ, ਜੋ ਮੁਤਾਬਕ ਐਮਐਲਆਰ ਬਿਆਨ ਹੋਣਗੇ, ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਠੀਕ ਹੈ ਸਰ। ਉੱਥੇ ਸਰ ਕੋਈ
ਜੀ, thank you, thank you. ਨਹੀਂ, ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ ਸਰ, thank you.
ਜੀ, thank you ਜੀ, thank you.
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਪਿੰਡ ਝੁੱਗੀਆਂ ਗੁਲਾਮ ਦੇ ਭਗਵਾਨ ਵਾਲਮੀਕ ਕਮੇਟੀ, ਜ਼ਿਲ੍ਹਾ ਕਪੂਰਥਲਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ ਅਸੀਂ ਇੱਕ ਆਪਣੇ ਪਿੰਡ ਦੀ ਵੀਡੀਓ ਦੇਖੀ ਜੋ ਕਿ ਬਹੁਤ ਮੰਦਭਾਗੀ ਹੈ, ਜਿਸ ਵਿੱਚ ਇੱਕ ਪੰਚਾਇਤੀ ਘਰ ਨੂੰ ਮੁੱਦਾ ਬਣਾ ਕੇ ਵੀਡੀਓ ਵਾਇਰਲ ਕੀਤੀ ਗਈ ਕਿ ਸਰਪੰਚ ਸਾਹਿਬ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਹੈ।
ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ 15 ਸਾਲ ਤੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਿਰ 'ਚ ਸੇਵਾ ਕਰ ਰਿਹਾ, ਪਾਠੀ ਹਾਂ ਜੀ ਮੈਂ। ਤੇ ਇਹ ਭਗਵਾਨ ਵਾਲਮੀਕ ਜੀ ਦਾ ਮੰਦਿਰ ਆਪ ਜੀ ਦੇ ਸਾਹਮਣੇ ਆ, ਦੇਖ ਲਓ। ਤੇ ਕੋਈ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਹੋਈ। ਉਹ ਜਗ੍ਹਾ ਜੋ ਹੈ ਪੰਚਾਇਤੀ ਘਰ ਹੈ, ਉੱਥੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਲਾ ਕੇ ਤੇ ਇਸ ਨੂੰ ਕੌਮੀ ਮੁੱਦਾ ਬਣਾ ਰਿਹਾ ਸ਼ਰਾਰਤੀ ਅਨਸਰਾਂ ਵੱਲੋਂ। ਤੇ ਮੇਰੇ ਪਿੰਡ ਦੇ ਜਿਹੜੇ ਆਪਣੇ ਮੇਰੇ ਵੀਰ ਹੈਗੇ ਆ, ਜਿਹੜੇ ਇਸ ਚੀਜ਼ ਨੂੰ ਮੁੱਦਾ ਬਣਾ ਰਹੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੀ ਕੌਮ ਆਪਸ ਵਿੱਚ ਲੜ ਕੇ ਆਪਾਂ ਕਿਉਂ ਮਰਨਾ? ਇਸ ਕਰਕੇ ਗੱਲ ਨੂੰ ਪੂਰੀ ਨੂੰ ਸਮਝੋ, ਕੌਮੀ ਮੁੱਦਾ ਨਾ ਬਣਾਇਆ ਜਾਵੇ। ਜਿਹੜੀ ਵੀ ਗੱਲ ਹੈਗੀ ਆ ਆਪਣੇ ਪੰਚਾਇਤ ਦੀ, ਪਿੰਡ ਦੀ, ਉਹ ਇੱਥੇ ਬੈਠ ਕੇ ਆਪਣੇ ਆਪਸ ਵਿੱਚ ਕੀਤੀ ਜਾਵੇ, ਨਾ ਕਿ ਇਹਨੂੰ ਕੌਮੀ ਮੁੱਦਾ ਬਣਾ ਕੇ। ਸਗੋਂ ਆਪਣੇ ਖੁਦ ਆਪਾਂ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸਾਰੇ ਸੇਵਕ ਆ, ਇੱਥੇ ਆਪਾਂ ਪੂਰੀ ਸੇਵਾ ਤੇ ਸ਼ਰਧਾ ਦੇ ਨਾਲ ਗੁਰੂ ਘਰ ਜਿਹੜਾ ਆਪਣਾ 8 ਤਰੀਕ ਨੂੰ ਮਹਾਰਾਜ ਦਾ ਦਿਨ ਆ ਰਿਹਾ, ਸਾਰਿਆਂ ਨੇ ਸ਼ਰਧਾ ਨਾਲ ਮਨਾਉਣਾ ਵਾ। ਪਰ ਕੁਝ ਸ਼ਰਾਰਤੀ ਲੋਕਾਂ ਵੱਲੋਂ ਇਹਨੂੰ ਕੌਮੀ ਮੁੱਦਾ ਬਣਾ ਕੇ ਭੜਕਾਇਆ ਜਾ ਰਿਹਾ। ਮੇਰੀ ਕੌਮ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇੱਥੇ ਕੋਈ ਮਤਲਬ ਇਹੋ ਜਿਹੀ ਬੇਅਦਬੀ ਵਾਲਾ ਕੋਈ ਕੰਮ ਨਹੀਂ ਹੋਇਆ। ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦਰੁਸਤ ਹੈ ਮੰਦਿਰ ਤੇ ਸਾਰੇ ਹੀ ਸੇਵਾਦਾਰ ਬੜੀ ਸ਼ਰਧਾ ਦੇ ਨਾਲ ਸੇਵਾ ਕਰਦੇ ਆ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।